اور اسٹوڈیو کا انہوں نے چارجنگ بلاو میں کوئی کوئی بھی کوئی کار کو کوئی تین سے دیکھو کوئی بیٹھ کے گل کریں دے دیتا ہاں جی کوئی ہوے کہ کوئی ڈاکٹر کوئی مجر کی میرے دفتر ائے ہو بیٹھ کے گل کرو میں اپنی پہچان داس ہاں بیٹھ کے گل کرو نہیں دسنگ راؤڈ توے انویسٹیگیشن نو نو دسنگ جوار از ناٹ دی وے جوار اے تھوڑے توار ٹرس پاسنگ ان ٹو مائی ہاؤس you are trespassing <laughs> into my house black sir lok lok tusi aaye authority dar ek minute wait kia ji pehla tusi apni introduction tu video banaye pcc wale nu bula sakla unna nu sare channel nu bula lo ji sare channel wale nu bula lo tusi security tusi mainu gall gal karo ji main ethe incharge ha mera tusi mere naal gall karo ji mainu donk ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਨੂੰ ਪਹਿਚਾਨਦੀ ਹਾਂ ਮੈਨੂੰ ਲੋਕ ਮੇਲਨ ਆਇਆ ਹੋਇਆ ਯੂ ਜੀ ਉਦਹੀਂ ਤੁਹਾਡਾ ਜੀ ਦਾ ਮੈਂ ਐਸਲ ਯੂਨੀਵਰਸਿਟੀ ਸੈਂਟਰ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਭਾਈ ਆ ਤੁਸੀਂ ਵਰਦੀ ਚ ਨਹੀਂ ਪ੍ਰਾਈਵੇਟ ਸੌਟ ਦੇ ਬਿਜ਼ਨਸ ਵੀਰੂ ਜੀ ਕੌਣ ਉਪਲਬਧ ਹਾਂ ਹਾਂ ਡੀਐਸਪੀ ਇਨ ਦਾ ਪ੍ਰਾਧੂ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਤਗੱਲ ਹੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋ ਬਾ ਮੈਂ ਡੀਐਸਪੀ ਹਾਂ ਮੈਂ ਐਸਪੀ ਹਾਂ ਤੁਹਾਡੇ ਕੋਈ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ ਦੱਸ ਦੇ ਬੀ ਦੱਸੋ ਨਾ ਤੁਸੀਂ ਤਾਂ ਦਾਸ਼ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਜੇ ਬੈਠੀ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਇਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਨਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਖੋਡੇ ਨਾਲ ਦੱਸਿਓ ਮਾੜਾ ਜੀ ਇੱਥੇ ਕੀ ਕਰ ਰਹੇ ਜੀ ਠੱਕਾ ਕਰਦੇ ਨਹੀਂ ਕੋਈ ਠੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਆਪਰੇਟ ਕਰੋਗੇ ਤੁਸੀਂ ਮੈਂ ਆਪ ਭੇਜੋ ਮੇਰੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊਗੀ ਕੈਮਰੇ 'ਚ ਅਸੀਂ ਆਪਣਾ ਬੈਠੂਗੇ ਮੈਂ ਰੋਬੋਟ ਨੂੰ ਸਭ ਰਿਕਾਰਡ ਹੋਊਗੀ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਜਿਹਨੂੰ ਉਹ ਸਭ ਰਿਕਾਰਡ ਹੋਵੇ ਤੁਹਾਡਾ ਵੀ ਸੂਟ ਇਥੇ ਤੇ ਸਾਰੀ ਇੰਜੀਨੀਅਰ ਨਾ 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 ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਕੇ ਵੀਡੀਓ ਬਣਾ ਸਾਰੀ ਬਣਾਵਟ ਜੇ ਤੁਸੀਂ ਵਿਗੜ ਤੋਂ ਖਿਲਾਫ ਇਹ ਨਾ ਬੋਲੋ। ਕੋਈ ਤੁਸੀਂ ਜਿਹੜਾ ਵਿਗੜ ਪਾ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ। ਪਹਿਲਾਂ ਤਰਗੀ ਨਹੀਂ ਤੁਹਾਡੇ ਚ। ਆਹ ਕੌਣ ਜੀ? ਤੁਸੀਂ ਸਰਮੈਨ ਇੰਸਪੈਕਟਰ ਇੰਡੋਰ। ਤੁਹਾਡੀ ਬਰਦੀ ਕਿੱਥੇ ਜੀ? ਸਭ ਬਿਜ਼ਨਸ ਸਾਡੀ ਬਰਦੀ ਨੇ। ਤੁਸੀਂ ਤੁਸੀਂ ਕੀ ਆ ਜੀ? ਮੈਂ ਸੈਕਟਰ ਜੀਆ ਪੁਲਿਸ ਠੀਕ ਆ। ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਵਿੱਚ ਦੇ। ਹੋਰ ਕੌਣ ਆ ਜੀ ਇੱਥੇ? ਆਹ ਬੰਦੇ ਇੰਨੇ ਮਗਰਟ ਨੂੰ ਤੇ ਮੇਰਾ ਕਿਹੜਾ ਫੋਨ ਆ ਤੁਸੀਂ ਕਮੈਂਡ ਡੀਐਸਪੀ ਜੀ ਨਾਲ ਸਾਹ ਦੇ ਸਦਾ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਦੀ ਬੈਠੋ ਮੇਰੇ ਘਰ ਆਏ ਹੋ ਤੁਹਾਡੇ ਮੇਰੇ ਘਰ ਆਏ ਆ ਜੀ ਮੇਰੇ ਲਾਇਆ ਜੀ ਨਾ ਰਿਪੋਰਟਰ ਨੇ ਨਹੀਂ ਸਰ ਪਲੀਜ਼ ਪੋ ਕਿ ਯੂ ਆਰ ਨਾਟ ਕੋਆਪਰੇਟਿੰਗ ਸੂਨ ਰਿਲੀਸ ਅਪ ਪਲੀਜ਼ ਸਕਾਉਂਟ ਨਹੀਂ ਨਾਟ ਇਨ ਪਬਲਿਕ ਯੂ ਵਾਈ ਡੋਟ ਇੰਗਲਿਸ਼ ਇਟ ਮਾਈਟ ਬੀ ਪੀਪਲ ਨਜ਼ੀਰ ਜੀ ਨੇ ਕਿ ਮਖ਼ਸਰ ਕੀਤਾ ਹਾਂ ਨੋ ਆਈ ਆਮ ਨਾਟ ਆਈ ਆਮ ਸੌਰੀ ਤੁਹਾਡਾ ਤੁਹਾਡਾ ਮੈਂ ਜ਼ਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਧੱਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇਰੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਂ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿਣਾ ਬੈਠੋ ਨੌਟਲਿੰਗ ਫੰਟਰ ਤੋਂ ਕੈਮਰਾ ਕੋਈ ਕੋਹੜਾ ਵੀ ਐਡਵੋਕੇਟ ਪ੍ਰੋਫੈਸਰ ਉਹਨੂੰ ਸਾਰਾ ਦੱਸਦੇ ਡਾਕਟਰ ਜਿਹੜੇ ਗੱਲ ਕਰਦੇ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਬਰਾਬਰ ਬੈਠੋ ਕੋਈ ਪੰਗਸਾ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਬਹੁਤ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚਦਾਂ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਭ ਕੁਝ ਮੈਂ ਜਾਪ ਤੇ ਜੀ ਗੱਲ ਕਰਦੇ ਨੇ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਤੁਸੀਂ ਸੁਣੋ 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 ਜੇ ਜਾਪ ਤੇ ਝੁੰਦੇ ਨਾ ਕੁਝ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਦਸਤੇ ਸਰ ਬੈਠੇ ਸਕਾਉਟਿੰਗ ਨਾਲ ਨੂੰ ਮੋਟ ਕਰਾ ਕੇ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਕਿਨੂੰ ਨੋਟ ਕਰਾ ਦਿੱਤਾ ਦੀਨੂੰ ਨੋਟ ਕਰਾਇਆ ਤੁਹਾਡੀ ਸਕਾਉਟਿੰਗ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮ ਆਇਆ ਹੁੰਨੇ ਉੱਤੇ ਕਸੂਨੋ ਨਾ ਮਾਣ ਨਾ ਨਿਸ਼ਾਨਦੇਹ ਉਹਨਾਂ ਨੇ ਦਸੇ ਸਾਹ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਪਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਹੈਵ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਵਸਤਾਂ ਰਹੀਏ ਕੀ ਦੂਜੀ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਵੇਂ ਖੜੀ ਹੋ ਤੁਸੀਂ ਭਾਵੇਂ ਘਬਰਾ ਕੇ ਜਾਦਾ ਹਾਂ ਬੈਠੋ ਕੁਝ ਨਹੀਂ ਹੋ ਗਿਆ